ਸੈਣੀ ਸਾਹਿਬ ਯਾਨੀ ਕਿ ਬਲਵੀਰ ਸਿੰਘ ਸੈਣੀ, ਰਿਟਾਇਰਡ ਜੱਜ, ਹੁਣ ਪਿੰਡ ਦੀ ਸਭ ਤੋਂ ਵੱਡੀ ਹਵੇਲੀ ਦੇ ਇੱਕ ਵੱਡੇ ਕਮਰੇ ਵਿੱਚ ਮੰਜੇ ਤੇ ਬੇਸਹਾਰਾ ਪਿਆ ਹੋਇਆ ਸੀ। ਉਸ ਦੀਆਂ ਅੱਖਾਂ ਦੇ ਕੋਇਆਂ ਵਿੱਚ ਹੰਝੂਆਂ ਦੀਆਂ ਬੂੰਦਾਂ ਝਲਕ ਰਹੀਆਂ ਸਨ। ਹੰਝੂ ਉੱਥੇ ਹੀ ਅਟਕੇ ਰਹਿੰਦੇ ਸਨ। ਹਰ ਰੋਜ਼ ਇਸੇ ਤਰ੍ਹਾਂ ਹੀ ਹੁੰਦਾ। ਜਦੋਂ ਹੀਰਾ ਉਹਨਾਂ ਨੂੰ ਨੁਹਾ ਧੁਆ ਕੇ, ਸਾਫ਼ ਕੱਪੜੇ ਪਵਾ ਕੇ, ਆਪਣੇ ਹੱਥਾਂ ਨਾਲ ਉਹਨਾਂ ਨੂੰ ਖਾਣਾ ਖਵਾ ਕੇ ਆਪਣੇ ਘਰ ਦੇ ਕੰਮ ਨਿਬੇੜਨ ਚਲਾ ਜਾਂਦਾ। ਅੱਜ ਸੈਣੀ ਸਾਹਿਬ ਦੇ ਹੰਝੂ ਪੂੰਝਣ ਵਾਲਾ ਉਹਨਾਂ ਦਾ ਆਪਣਾ ਕੋਈ ਵੀ ਨੇੜੇ ਤੇੜੇ ਨਹੀਂ ਸੀ। ਪਰ ਜਦੋਂ ਨੌਕਰੀ ਕਰਦੇ ਸੀ ਤਾਂ ਉਹਨਾਂ ਦੇ ਕੋਲ ਸਭ ਕੁਝ ਸੀ। ਖੁਸ਼ਹਾਲੀ, ਸਫਲ ਗ੍ਰਹਿਸਥ ਜੀਵਨ, ਸੁੱਖ ਤੇ ਬੱਚੇ, ਜੋ ਕਿ ਹੁਣ ਸੈਟਲ ਹੋ ਚੁੱਕੇ ਹਨ। ਉਹਨਾਂ ਦੇ ਦੋ ਮੁੰਡੇ ਹਨ। ਵੱਡਾ ਬੇਟਾ ਉਹਨਾਂ ਦੀ ਤਰ੍ਹਾਂ ਹੀ ਨਿਆਂਇਕ ਸੇਵਾ ਵਿੱਚ ਭਰਤੀ ਹੋ ਕੇ ਮੈਜਿਸਟ੍ਰੇਟ ਬਣ ਗਿਆ ਤੇ ਅੱਜਕੱਲ੍ਹ ਚੰਡੀਗੜ੍ਹ ਵਿੱਚ ਤਾਇਨਾਤ ਹੈ। ਛੋਟੇ ਬੇਟੇ ਨੇ ਸਿਵਲ ਸਰਵਿਸ ਦੀ ਤਿਆਰੀ ਕੀਤੀ ਤੇ ਭਾਰਤੀ ਰਾਜ ਵਿਭਾਗ ਸੇਵਾ ਵਿੱਚ ਨਿਯੁਕਤ ਹੋ ਕੇ ਅੱਜਕੱਲ੍ਹ ਨੋਇਡਾ ਵਿੱਚ ਡਿਪਟੀ ਕਲੈਕਟਰ ਲੱਗਾ ਹੋਇਆ। ਦੋਨਾਂ ਦੇ ਬੀਵੀ ਬੱਚੇ ਉਹਨਾਂ ਦੇ ਨਾਲ ਹੀ ਰਹਿੰਦੇ ਹਨ। ਜਦੋਂ ਸੈਣੀ ਸਾਹਿਬ ਰਿਟਾਇਰ ਹੋਏ ਤਾਂ ਦੋਨਾਂ ਬੱਚਿਆਂ ਨੇ ਕਿਹਾ ਜ਼ਰੂਰ ਸੀ ਕਿ ਉਹ ਵਾਰੀ-ਵਾਰੀ ਉਹਨਾਂ ਦੇ ਕੋਲ ਆ ਕੇ ਰਹਿਣ, ਪਰ ਉਹਨਾਂ ਦਾ ਦਿਲ ਨਹੀਂ ਸੀ ਮੰਨਿਆ। ਦੋਨੋਂ ਮੁੰਡਿਆਂ ਦੇ ਵਿਚਕਾਰ ਉਹ ਵੰਡ ਕੇ ਕਿਵੇਂ ਰਹਿੰਦੇ? ਇਸ ਲਈ ਇੱਧਰ-ਉੱਧਰ ਦੌੜਨ ਦੀ ਬਜਾਏ ਉਹਨਾਂ ਨੇ ਪਿੰਡ ਵਿੱਚ ਇਕਾਂਤ ਜੀਵਨ ਜਿਉਣਾ ਪਸੰਦ ਕੀਤਾ ਤੇ ਆਪਣੇ ਜੱਦੀ ਪਿੰਡ ਵਿੱਚ ਆ ਗਏ, ਜੋ ਹੁਣ ਕਸਬੇ ਦਾ ਰੂਪ ਧਾਰਨ ਕਰ ਚੁੱਕਿਆ ਸੀ। ਚਾਰੇ ਪਾਸੇ ਪੱਕੀਆਂ ਸੜਕਾਂ ਬਣ ਚੁੱਕੀਆਂ ਸੀ, ਘਰਾਂ ਵਿੱਚ ਬਿਜਲੀ ਆ ਚੁੱਕੀ ਸੀ। ਪਿੰਡ ਦਾ ਪੁਰਾਣਾ ਰੂਪ ਕਿਤੇ ਵੀ ਦੇਖਣ ਨੂੰ ਨਹੀਂ ਮਿਲਦਾ ਸੀ। ਸੈਣੀ ਸਾਹਿਬ ਨੇ ਨੌਕਰੀ ਕਰਦਿਆਂ ਆਪਣੇ ਪੁਰਾਣੇ ਕੱਚੇ ਮਕਾਨ ਨੂੰ ਇੱਕ ਸ਼ਾਨਦਾਰ ਹਵੇਲੀ ਨੁਮਾ ਘਰ ਬਣਵਾ ਲਿਆ ਸੀ। ਜਦੋਂ ਪਤਨੀ ਜਿਉਂਦੀ ਸੀ, ਉਹ ਖੁਦ ਵੀ ਸਮਰੱਥ ਸੀ ਤੇ ਆਪਣੇ ਪੈਰਾਂ ਤੇ ਚੱਲਣ ਫਿਰਨ ਲਾਇਕ ਸੀ। ਸਵੇਰੇ ਸ਼ਾਮ ਖੇਤਾਂ ਵੱਲ ਜਾ ਕੇ ਉਹ ਕੰਮ ਦੇਖਦਾ ਸੀ। ਪਿਤਾ ਦੇ ਜ਼ਮਾਨੇ ਤੋਂ ਹੀ ਘਰ ਵਿੱਚ ਕੰਮ ਕਰ ਰਹੇ ਹੀਰੇ ਨੂੰ ਆਪਣੇ ਕੋਲ ਰੱਖ ਲਿਆ ਸੀ। ਬਾਹਰ ਦਾ ਜ਼ਿਆਦਾਤਰ ਕੰਮ ਉਹੀ ਦੇਖਦਾ ਸੀ। ਮਜ਼ਦੂਰ ਅਲੱਗ ਤੋਂ ਸੀ ਜੋ ਖੇਤਾਂ ਵਿੱਚ ਕੰਮ ਕਰਦੇ ਸੀ। ਘਰ ਵਿੱਚ ਦੁੱਧ ਘਿਓ ਦੀ ਕਮੀ ਨਾ ਰਹੀ, ਇਸੇ ਲਈ ਉਸਨੇ ਦੋ ਮੱਝਾਂ ਵੀ ਪਾਲ ਲਈਆਂ। ਪਤੀ ਪਤਨੀ ਪਿੰਡ ਵਿੱਚ ਬੜੇ ਆਰਾਮ ਨਾਲ ਰਹਿੰਦੇ ਸੀ। ਜ਼ਿੰਦਗੀ ਵਿੱਚ ਗਮ ਕੀ ਹੁੰਦਾ, ਉਹ ਸ਼ਾਇਦ ਸੈਣੀ ਸਾਹਿਬ ਨੂੰ ਪਤਾ ਵੀ ਨਹੀਂ ਸੀ। ਛੁੱਟੀਆਂ ਵਿੱਚ ਦੋਨੋਂ ਬੇਟੇ ਆ ਜਾਂਦੇ, ਘਰ ਵਿੱਚ ਖੁਸ਼ੀਆਂ ਛਾ ਜਾਂਦੀਆਂ। ਦੋਨੋਂ ਬੇਟਿਆਂ ਦੇ ਵੀ ਅੱਗੇ ਦੋ ਦੋ ਬੱਚੇ ਸੀ। ਹੁਣ ਸਾਰੇ ਆਉਂਦੇ ਤਾਂ ਲੱਗਦਾ ਉਹਨਾਂ ਤੋਂ ਜ਼ਿਆਦਾ ਸੁਖੀ ਤੇ ਸੰਪੰਨ ਇਨਸਾਨ ਦੁਨੀਆ ਵਿੱਚ ਕੋਈ ਹੋਰ ਨਹੀਂ ਹੈ। 5 ਸਾਲ ਪਹਿਲਾਂ ਪਤਨੀ ਦਾ ਦੇਹਾਂਤ ਹੋ ਗਿਆ। ਪੁੱਤਰ ਆਏ, ਅੰਤਿਮ ਅਰਦਾਸ ਤੱਕ ਰਹੇ। ਜਦੋਂ ਜਾਣ ਲੱਗੇ ਤਾਂ ਉਹਨਾਂ ਅਣਮੰਨੇ ਜਿਹੇ ਮਨ ਨਾਲ ਕਿਹਾ ਕਿ ਪਿੰਡ ਵਿੱਚ ਇਕੱਲੇ ਕਿਵੇਂ ਰਹੋਗੇ, ਵਾਰੀ-ਵਾਰੀ ਉਹਨਾਂ ਦੇ ਕੋਲ ਆ ਕੇ ਰਹੋ, ਪਿੰਡ ਦੀ ਜ਼ਮੀਨ ਜਾਇਦਾਦ ਵੇਚ ਦਿਓ, ਇੱਥੇ ਉਸ ਦਾ ਕੀ ਮੁੱਲ ਹੈ? ਪਰ ਉਹਨਾਂ ਨੇ ਦੇਖ ਲਿਆ ਕਿ ਨੂੰਹਾਂ ਆਪਣੇ ਆਪਣੇ ਪਤੀ ਨੂੰ ਇਸ਼ਾਰਾ ਕਰ ਰਹੀਆਂ ਸੀ ਕਿ ਬਾਪ ਨੂੰ ਆਪਣੇ ਨਾਲ ਰੱਖਣ ਦੀ ਜ਼ਰੂਰਤ ਨਹੀਂ ਹੈ।
ਵੈਸੇ ਵੀ ਆਪਣੇ ਨੂੰਹਾਂ ਦੀ ਸਾਰੀ ਹਕੀਕਤ ਉਸ ਨੂੰ ਪਤਾ ਸੀ। ਉਹ ਠੀਕ ਢੰਗ ਨਾਲ ਤਾਂ ਉਹਨਾਂ ਨਾਲ ਗੱਲ ਨਹੀਂ ਸੀ ਕਰਦੀਆਂ। ਜੇ ਕਰਦੀਆਂ ਹੁੰਦੀਆਂ ਤਾਂ ਉਹ ਖੁਦ ਹੀ ਕਹਿ ਸਕਦੀਆਂ ਸੀ ਕਿ ਪਾਪਾ ਜੀ ਚਲੋ ਆ ਕੇ ਸਾਡੇ ਨਾਲ ਰਹੋ। ਪਰ ਦਿਲੋਂ ਉਹ ਨਹੀਂ ਸੀ ਚਾਹੁੰਦੀਆਂ ਕਿ ਬਜ਼ੁਰਗ ਦੀ ਜ਼ਿੰਦਗੀ ਦਾ ਭਾਰ ਢੋਣ ਤੇ ਮਹਾਨਗਰ ਦੀ ਚਮਕਦੀ ਦੁਨੀਆ ਨੂੰ ਬੇਰੰਗ ਕਰ ਲੈਣ। ਬੇਟਿਆਂ ਨੂੰ ਸੈਣੀ ਸਾਹਿਬ ਨੇ ਸਾਫ਼ ਮਨ੍ਹਾ ਕਰ ਦਿੱਤਾ ਕਿ ਉਹਨਾਂ ਵਿੱਚੋਂ ਕਿਸੇ ਦੇ ਵੀ ਨਾਲ ਨਹੀਂ ਰਹਿਣਗੇ, ਕਿਉਂਕਿ ਪਿੰਡ ਨਾਲ, ਖਾਸ ਕਰਕੇ ਆਪਣੀ ਕਮਾਈ ਨਾਲ ਬਣਾਈ ਜਾਇਦਾਦ ਨਾਲ ਉਹਨਾਂ ਨੂੰ ਖਾਸਾ ਲਗਾਅ ਸੀ। ਬੱਚੇ ਚਲੇ ਗਏ। ਇੱਕ ਵਾਰ ਮਨ੍ਹਾ ਕਰਨ ਤੋਂ ਬਾਅਦ ਦੁਬਾਰਾ ਨਾਲ ਜਾਣ ਲਈ ਨਹੀਂ ਕਿਹਾ। ਉਹ ਸਵੈਮਾਨ ਵਾਲੇ ਇਨਸਾਨ ਸੀ। ਜ਼ਿੰਦਗੀ ਵਿੱਚ ਕਿਸੇ ਦੇ ਸਾਹਮਣੇ ਝੁਕਣਾ ਨਹੀਂ ਸੀ ਸਿੱਖਿਆ। ਕਦੇ ਕਿਸੇ ਦੇ ਦਬਾਅ ਵਿੱਚ ਨਹੀਂ ਆਏ ਸੀ। ਅੱਜ ਪੁੱਤਰਾਂ ਦੇ ਸਾਹਮਣੇ ਉਹ ਕਿਉਂ ਝੁਕਦੇ? ਘਰ ਵਿੱਚ ਉਹ ਤੇ ਹੀਰਾ ਹੀ ਰਹਿ ਗਏ ਸੀ। ਹੀਰੇ ਦੀ ਘਰਵਾਲੀ ਆ ਕੇ ਖਾਣਾ ਬਣਾ ਜਾਂਦੀ। ਜਦੋਂ ਤੱਕ ਸੈਣੀ ਸਾਹਿਬ ਬਿਸਤਰੇ ਤੇ ਨਾ ਜਾਂਦੇ, ਹੀਰਾ ਆਪਣੇ ਘਰ ਨਾ ਜਾਂਦਾ। ਪੂਰੀ ਨਿਹਚਾ ਦੇ ਨਾਲ ਉਹ ਦੇਰ ਰਾਤ ਤੱਕ ਉਹਨਾਂ ਦੀ ਸੇਵਾ ਵਿੱਚ ਜੁਟਿਆ ਰਹਿੰਦਾ। ਪੂਰਾ ਦਿਨ ਖੇਤਾਂ ਵਿੱਚ ਮਜ਼ਦੂਰਾਂ ਦੇ ਨਾਲ ਕੰਮ ਕਰਦਾ, ਫਿਰ ਆ ਕੇ ਘਰ ਦੇ ਕੰਮ ਨਿਬੇੜਦਾ। ਮੱਝਾਂ ਨੂੰ ਪੱਠੇ ਪਾਉਣਾ, ਪਾਣੀ ਪਿਆਉਣਾ ਆਦਿ ਵੀ ਉਹੀ ਕਰਦਾ ਸੀ। ਭਾਵੇਂ ਕਿ ਉਸ ਦੀ ਪਤਨੀ ਘਰ ਦੇ ਕੰਮਾਂ ਵਿੱਚ ਉਸ ਦੀ ਮਦਦ ਕਰਦੀ ਸੀ, ਪਰ ਉਸ ਦਾ ਜ਼ਿਆਦਾਤਰ ਕੰਮ ਰਸੋਈ ਤੱਕ ਹੀ ਸੀਮਿਤ ਰਹਿੰਦਾ ਸੀ। ਸੈਣੀ ਸਾਹਿਬ ਨੂੰ ਸ਼ੂਗਰ ਦੀ ਬਿਮਾਰੀ ਸੀ, ਜਿਸ ਦੀਆਂ ਦਵਾਈਆਂ ਉਹ ਲੈਂਦੇ ਰਹਿੰਦੇ ਸਨ। ਅਚਾਨਕ ਪਤਾ ਨਹੀਂ ਕੀ ਹੋਇਆ ਕਿ ਉਹਨਾਂ ਦੇ ਹੱਥਾਂ ਪੈਰਾਂ ਵਿੱਚ ਦਰਦ ਰਹਿਣ ਲੱਗਾ। ਗੋਡਿਆਂ ਤੱਕ ਪੈਰ ਜਕੜੇ ਜਾਂਦੇ ਤੇ ਹੱਥਾਂ ਦੀਆਂ ਉਂਗਲੀਆਂ ਸਖਤ ਹੋ ਜਾਂਦੀਆਂ, ਮੁੱਠੀ ਤੱਕ ਬੰਦ ਨਾ ਹੁੰਦੀ। ਸਵੇਰੇ ਨੀਂਦ ਖੁੱਲਣ ਤੇ ਬਿਸਤਰੇ ਵਿੱਚੋਂ ਤੁਰੰਤ ਨਹੀਂ ਸੀ ਉੱਠ ਸਕਦੇ। ਸਾਰਾ ਸਰੀਰ ਜਕੜਿਆ ਜਿਹਾ ਜਾਂਦਾ। ਪਹਿਲਾਂ ਸੈਣੀ ਸਾਹਿਬ ਨੇ ਆਸ-ਪਾਸ ਹੀ ਇਲਾਜ ਕਰਵਾਇਆ, ਕੋਈ ਫਾਇਦਾ ਨਹੀਂ ਹੋਇਆ ਤਾਂ ਸਿਵਲ ਹਸਪਤਾਲ ਜਾ ਕੇ ਚੈੱਕਅਪ ਕਰਵਾਇਆ। ਡਾਕਟਰਾਂ ਨੇ ਦੱਸਿਆ ਕਿ ਨਾੜਾਂ ਦੇ ਟਿਸ਼ੂ ਮਰਦੇ ਜਾ ਰਹੇ ਹਨ। ਰੈਗੂਲਰ ਸੈਰ ਕਰਨ ਨਾਲ, ਕਸਰਤ ਕਰਨ ਨਾਲ, ਕੁਝ ਚੀਜ਼ਾਂ ਤੋਂ ਪਰਹੇਜ਼ ਕਰਨ ਨਾਲ ਤੇ ਰੈਗੂਲਰ ਦਵਾਈਆਂ ਖਾਣ ਨਾਲ ਫਾਇਦਾ ਹੋ ਸਕਦਾ। ਕੋਈ ਗਰੰਟੀ ਨਹੀਂ ਸੀ। ਫਿਰ ਵੀ ਡਾਕਟਰਾਂ ਦਾ ਕਹਿਣਾ ਤਾਂ ਮੰਨਣਾ ਹੀ ਸੀ। ਜਦੋਂ ਉਹ ਹਸਪਤਾਲ ਵਿੱਚ ਭਰਤੀ ਸੀ ਤਾਂ ਦੋਨੋਂ ਬੇਟੇ ਇੱਕ-ਇੱਕ ਕਰਕੇ ਆਏ ਸੀ। ਡਾਕਟਰਾਂ ਨਾਲ ਸਲਾਹ ਕਰਕੇ ਤੇ ਹੀਰੇ ਨੂੰ ਹਦਾਇਤਾਂ ਦੇ ਕੇ ਚਲੇ ਗਏ। ਕਿਸੇ ਨੇ ਛੁੱਟੀ ਲੈ ਕੇ ਉਹਨਾਂ ਦੇ ਕੋਲ ਰਹਿਣਾ ਜ਼ਰੂਰੀ ਨਹੀਂ ਸਮਝਿਆ। ਉਹਨਾਂ ਦੀਆਂ ਪਤਨੀਆਂ ਤਾਂ ਆਈਆਂ ਵੀ ਨਹੀਂ। ਉਹਨਾਂ ਨੂੰ ਇਹ ਸੋਚ ਕੇ ਧੱਕਾ ਜਿਹਾ ਲੱਗਾ ਕਿ ਕੀ ਬੁਢਾਪੇ ਵਿੱਚ ਆਪਣੇ ਸਕੇ ਇਸ ਤਰ੍ਹਾਂ ਹੋ ਜਾਂਦੇ ਹਨ। ਅੰਦਰੋਂ ਉਹਨਾਂ ਨੂੰ ਬਹੁਤ ਜ਼ਿਆਦਾ ਤਕਲੀਫ ਹੋਈ ਸੀ, ਪਰ ਸਭ ਕੁਝ ਸਮੇਂ ਤੇ ਛੱਡ ਦਿੱਤਾ। ਕੁਝ ਦਿਨ ਹਸਪਤਾਲ ਵਿੱਚ ਭਰਤੀ ਰਹਿ ਕੇ ਸੈਣੀ ਸਾਹਿਬ ਪਿੰਡ ਆ ਗਏ। ਇਲਾਜ ਚੱਲ ਰਿਹਾ ਸੀ, ਪਰ ਕੋਈ ਫਾਇਦਾ ਹੁੰਦਾ ਨਜ਼ਰ ਨਹੀਂ ਸੀ ਆ ਰਿਹਾ।
ਉਸ ਦੇ ਪੈਰ ਹੌਲੀ-ਹੌਲੀ ਸੁੰਨ ਤੇ ਅਸਮਰੱਥ ਹੁੰਦੇ ਜਾ ਰਹੇ ਸੀ। ਹੀਰਾ ਉਹਨਾਂ ਨੂੰ ਫੜ ਕੇ ਉਠਾਉਂਦਾ ਤਾਂ ਹੀ ਉਹ ਉੱਠ ਸਕਦੇ ਸੀ। ਚੱਲਣਾ ਫਿਰਨਾ ਦੁੱਭਰ ਹੋਣ ਲੱਗਾ। ਉਹਨਾਂ ਦੇ ਵੱਡੇ ਬੇਟੇ ਨੂੰ ਕਿਹਾ ਕਿ ਉਹ ਆ ਕੇ ਉਹਨਾਂ ਨੂੰ ਚੰਡੀਗੜ੍ਹ ਦੇ PGI ਜਾਂ ਫਿਰ ਕਿਸੇ ਹੋਰ ਵਧੀਆ ਹਸਪਤਾਲ ਵਿੱਚ ਦਿਖਾ ਦੇਵੇ। ਵੱਡਾ ਬੇਟਾ ਆਇਆ ਤਾਂ ਜ਼ਰੂਰ ਤੇ ਸੈਣੀ ਸਾਹਿਬ ਨੂੰ PGI ਵਿੱਚ ਭਰਤੀ ਕਰਵਾ ਗਿਆ, ਪਰ ਇਸ ਤੋਂ ਬਾਅਦ ਕੁਝ ਨਹੀਂ। ਭਰਤੀ ਕਰਾਉਣ ਤੋਂ ਬਾਅਦ ਹੀਰੇ ਨੂੰ ਕਹਿ ਗਿਆ ਕਿ ਜਦੋਂ ਤੱਕ ਇਲਾਜ ਚੱਲੇ ਉਹ ਪਾਪਾ ਦੇ ਨਾਲ ਹੀ ਰਹੇ। ਉਸ ਦੀ ਪਤਨੀ ਨੂੰ ਵੀ ਹਸਪਤਾਲ ਵਿੱਚ ਹੀ ਛੱਡ ਦਿੱਤਾ। ਹੀਰਾ ਆਪਣੀ ਪਤਨੀ ਦੇ ਨਾਲ ਤਨੋਂ ਮਨੋਂ ਸੈਣੀ ਸਾਹਿਬ ਦੀ ਸੇਵਾ ਵਿੱਚ ਲੱਗਿਆ ਰਿਹਾ। ਪੈਸਾ ਤਾਂ ਸੈਣੀ ਸਾਹਿਬ ਹੀ ਲਗਾ ਰਹੇ ਸੀ, ਪੈਸੇ ਦੀ ਕੋਈ ਕਮੀ ਤਾਂ ਨਹੀਂ ਸੀ ਉਹਨਾਂ ਦੇ ਕੋਲ, ਪਰ ਪਤਾ ਨਹੀਂ ਉਹਨਾਂ ਦੇ ਮਨ ਵਿੱਚ ਕਿਹੜੀ ਨਿਰਾਸ਼ਾ ਘਰ ਕਰ ਗਈ ਸੀ ਕਿ ਕਿਸੇ ਦਵਾ ਦਾ ਉਹਨਾਂ ਤੇ ਅਸਰ ਹੀ ਨਹੀਂ ਸੀ ਹੋ ਰਿਹਾ। ਆਪਣਿਆਂ ਦੇ ਹੁੰਦੇ ਹੋਏ ਵੀ ਉਹਨਾਂ ਦਾ ਆਪਣੇ ਕੋਲ ਨਾ ਹੋਣ ਦਾ ਅਹਿਸਾਸ ਉਹਨਾਂ ਨੂੰ ਅੰਦਰ ਤੱਕ ਖਲਦਾ ਰਿਹਾ। ਡਾਕਟਰਾਂ ਦੀ ਲੱਖ ਕੋਸ਼ਿਸ਼ ਦੇ ਬਾਵਜੂਦ ਉਹ ਠੀਕ ਨਾ ਹੋ ਸਕੇ ਤੇ PGI ਤੋਂ ਅਪਾਹਜ ਹੋ ਕੇ ਪਿੰਡ ਵਾਪਸ ਆਏ। ਹੁਣ ਸਥਿਤੀ ਇਹ ਹੋ ਗਈ ਕਿ ਸੈਣੀ ਸਾਹਿਬ ਮੰਜੇ ਤੋਂ ਉੱਠਣ ਵਿੱਚ ਵੀ ਅਸਮਰੱਥ ਹੋ ਗਏ। ਹੀਰਾ ਵੀ ਅਧਖੜ ਉਮਰ ਦਾ ਸੀ, ਪਰ ਉਸਦੇ ਸਰੀਰ ਵਿੱਚ ਜਾਨ ਸੀ। ਇਕੱਲਾ ਹੀ ਉਹਨਾਂ ਨੂੰ ਉਠਾ ਕੇ ਬਿਠਾ ਦਿੰਦਾ ਤਾਂ ਕਿ ਉਹ ਸਿਰਹਾਣੇ ਦਾ ਸਹਾਰਾ ਲੈ ਕੇ ਬਿਸਤਰੇ ਤੇ ਪੈਰ ਲਮਕਾ ਕੇ ਬੈਠੇ ਰਹਿੰਦੇ ਸੀ। ਇੱਕ ਦਿਨ ਨੌਬਤ ਇਹ ਆ ਗਈ ਕਿ ਉਹ ਖੁਦ ਮਲ ਮੂਤਰ ਜਾਣ ਤੋਂ ਵੀ ਅਸਮਰੱਥ ਹੋ ਗਏ। ਉਹਨਾਂ ਨੂੰ ਬਿਸਤਰੇ ਤੋਂ ਚੱਕ ਕੇ ਮੰਜੇ ਤੇ ਪਾਉਣਾ ਪੈਂਦਾ, ਜਿਹੜੇ ਮੰਜੇ ਦੇ ਵਿਚਕਾਰ ਇੱਕ ਗੋਲ ਹਿੱਸਾ ਕੱਟ ਦਿੱਤਾ ਗਿਆ ਸੀ। ਹੇਠਾਂ ਇੱਕ ਵੱਡਾ ਬੱਠਲ ਰੱਖ ਦਿੱਤਾ ਗਿਆ ਤਾਂ ਕਿ ਸੈਣੀ ਸਾਹਿਬ ਉਸ ਵਿੱਚ ਮਲ ਮੂਤਰ ਕਰ ਸਕਣ। ਹੀਰਾ ਪੂਰੀ ਲਗਨ, ਨਿਹਚਾ ਤੇ ਨਿਰਸਵਾਰਥ ਭਾਵ ਨਾਲ ਉਹਨਾਂ ਦਾ ਮਲ ਮੂਤਰ ਚੱਕ ਕੇ ਸੁੱਟਣ ਜਾਂਦਾ। ਸੈਣੀ ਸਾਹਿਬ ਨੇ ਉਸ ਨੂੰ ਕਈ ਵਾਰ ਕਿਹਾ ਕਿ ਉਹ ਕਿਸੇ ਹੋਰ ਨੂੰ ਬੁਲਾ ਲਿਆ ਕਰੇ, ਸਵੇਰੇ ਸ਼ਾਮ ਆ ਕੇ ਗੰਦਗੀ ਸਾਫ਼ ਕਰ ਦਿਆ ਕਰੇਗਾ। ਪਰ ਹੀਰੇ ਨੇ ਸੈਣੀ ਸਾਹਿਬ ਦੀਆਂ ਗੱਲਾਂ ਨੂੰ ਅਣਸੁਣਿਆ ਕਰ ਦਿੱਤਾ ਤੇ ਉਹ ਖੁਦ ਹੀ ਉਹਨਾਂ ਦਾ ਮਲ ਮੂਤਰ ਸਾਫ਼ ਕਰਦਾ ਰਿਹਾ। ਉਹਨਾਂ ਨੂੰ ਨਹਾਉਂਦਾ, ਧਵਾਉਂਦਾ, ਸਾਫ਼ ਸੁਥਰੇ ਕੱਪੜੇ ਪਾਉਂਦਾ। ਉਸ ਦੀ ਪਤਨੀ ਉਹਨਾਂ ਦੇ ਗੰਦੇ ਕੱਪੜੇ ਵੀ ਧੋਂਦੀ, ਉਸ ਦੇ ਲਈ ਖਾਣਾ ਵੀ ਬਣਾਉਂਦੀ। ਹੀਰਾ ਖੁਦ ਇਸ਼ਨਾਨ ਕਰਨ ਤੋਂ ਬਾਅਦ ਉਹਨਾਂ ਨੂੰ ਆਪਣੇ ਹੱਥਾਂ ਨਾਲ ਖਾਣਾ ਖਵਾਉਂਦਾ। ਆਪਣੇ ਸਕੇ ਨੂੰਹ ਪੁੱਤ ਕੀ ਇਸ ਤਰ੍ਹਾਂ ਸੇਵਾ ਕਰਦੇ? ਸ਼ਾਇਦ ਨਹੀਂ, ਕਰ ਵੀ ਨਹੀਂ ਸਕਦੇ ਸੀ। ਸੈਣੀ ਸਾਹਿਬ ਮਨ ਹੀ ਮਨ ਸੋਚਦੇ। ਸੈਣੀ ਸਾਹਿਬ ਉਦਾਸ ਮਨ ਲੇਟੇ ਜੀਵਨ ਦੀ ਸਾਰਥਕਤਾ ਤੇ ਵਿਚਾਰ ਕਰਦੇ। ਮਨੁੱਖ ਕਿਉਂ ਲੰਬੇ ਜੀਵਨ ਦੀ ਉਮੀਦ ਕਰਦਾ ਹੈ? ਕਿਉਂ ਉਹ ਕੇਵਲ ਪੁੱਤਰਾਂ ਦੀ ਇੱਛਾ ਰੱਖਦਾ ਹੈ? ਬੇਟੇ ਕੀ ਸੱਚਮੁੱਚ ਮਨੁੱਖ ਨੂੰ ਕੋਈ ਸੁੱਖ ਨਹੀਂ ਦੇ ਸਕਦੇ? ਉਹਨਾਂ ਦੇ ਆਪਣੇ ਪੁੱਤਰ ਆਪਣੇ ਜੀਵਨ ਵਿੱਚ ਬਿਜ਼ੀ ਤੇ ਸੁਖੀ ਹਨ। ਆਪਣੇ ਜਨਮਦਾਤਾ ਦੇ ਵੱਲੋਂ ਬੇਫਿਕਰ ਹੋ ਕੇ ਆਪਣਾ ਜੀਵਨ ਜਿਉ ਰਹੇ ਹਨ, ਜਿਵੇਂ ਆਪਣੇ ਪਿਤਾ ਨਾਲ ਉਹਨਾਂ ਨੂੰ ਕੁਝ ਲੈਣਾ ਦੇਣਾ ਹੀ ਨਹੀਂ ਹੈ। ਤੇ ਦੂਜੇ ਪਾਸੇ ਹੀਰਾ ਉਸ ਦੀ ਪਤਨੀ ਹੈ। ਇਹਨਾਂ ਦੋਨਾਂ ਨਾਲ ਉਸ ਦਾ ਕੀ ਰਿਸ਼ਤਾ?
ਉਸ ਨੂੰ ਨੌਕਰ ਦੇ ਤੌਰ ਤੇ ਹੀ ਤਾਂ ਰੱਖਿਆ ਸੀ, ਪਰ ਕੀ ਉਹ ਨੌਕਰ ਤੋਂ ਵੱਧ ਕੇ ਨਹੀਂ ਆ? ਉਹ ਤਾਂ ਉਹਨਾਂ ਦੇ ਆਪਣੇ ਸਕੇ ਪੁੱਤਰਾਂ ਤੋਂ ਵੀ ਵੱਧ ਕੇ ਆ। ਨੂੰਹ ਪੁੱਤਰ ਜੇਕਰ ਨਾਲ ਹੁੰਦੇ ਤਾਂ ਵੀ ਉਸ ਦੇ ਮਲ ਮੂਤਰ ਨੂੰ ਹੱਥ ਨਾ ਲਾਉਂਦੇ। ਜਦੋਂ ਤੋਂ ਉਹ ਪੂਰੀ ਤਰ੍ਹਾਂ ਅਸਮਰੱਥ ਹੋਏ ਹਨ, ਹੀਰਾ ਆਪਣੇ ਘਰ ਵੀ ਨਹੀਂ ਸੀ ਜਾਂਦਾ। ਆਪਣੀ ਪਤਨੀ ਦੇ ਨਾਲ ਸੈਣੀ ਸਾਹਿਬ ਦੇ ਮਕਾਨ ਵਿੱਚ ਹੀ ਰਹਿੰਦਾ। ਉਹਨਾਂ ਨੇ ਉਸ ਨੂੰ ਕਿਹਾ ਸੀ ਕਿ ਰਾਤ ਨੂੰ ਪਤਾ ਨਹੀਂ ਕਦੋਂ ਮੈਨੂੰ ਲੋੜ ਪੈ ਜਾਵੇ, ਤੇ ਉਹ ਮੰਨ ਵੀ ਗਿਆ। ਘਰ ਵਿੱਚ ਉਸਦੇ ਬੱਚੇ ਆਪਣੀ ਦਾਦੀ ਦੇ ਨਾਲ ਰਹਿੰਦੇ ਸੀ। ਦੋਨੋਂ ਪਤੀ ਪਤਨੀ ਦਿਨ ਰਾਤ ਸੈਣੀ ਸਾਹਿਬ ਦੀ ਸੇਵਾ ਵਿੱਚ ਲੱਗੇ ਰਹਿੰਦੇ ਸੀ। ਖੇਤਾਂ ਵਿੱਚ ਕਿੰਨਾ ਅਨਾਜ ਪੈਦਾ ਹੁੰਦਾ, ਕਿੰਨਾ ਵਿਕਿਆ, ਕਿੰਨਾ ਘਰ ਵਿੱਚ ਬਚਿਆ, ਇਸ ਦਾ ਪੂਰਾ ਪੂਰਾ ਹਿਸਾਬ ਵੀ ਹੀਰਾ ਹੀ ਰੱਖਦਾ ਸੀ। ਪੈਸੇ ਵੀ ਉਹੀ ਲੋਕਰ ਵਿੱਚ ਰੱਖਦਾ ਸੀ। ਸੈਣੀ ਸਾਹਿਬ ਬਸ ਪੁੱਛ ਲੈਂਦੇ ਕਿ ਕਿੰਨਾ ਕੀ ਕੀ ਹੋਇਆ। ਬਾਕੀ ਮੋਹ ਮਾਇਆ ਤੋਂ ਉਹ ਵੀ ਹੁਣ ਛੁਟਕਾਰਾ ਪਾਉਣਾ ਚਾਹੁੰਦੇ ਸੀ, ਇਸ ਲਈ ਉਸ ਵੱਲ ਜ਼ਿਆਦਾ ਧਿਆਨ ਨਾ ਦਿੰਦੇ। ਹੀਰੇ ਨੂੰ ਕਹਿ ਦਿੰਦੇ ਕਿ ਉਸਨੇ ਜੋ ਵੀ ਕਰਨਾ ਕਰਦਾ ਰਹੇ। ਰੁਪਏ ਪੈਸੇ ਖਰਚ ਕਰਨ ਦੇ ਲਈ ਵੀ ਉਸ ਨੂੰ ਮਨਾ ਨਹੀਂ ਸੀ ਕਰਦੇ। ਤਾਂ ਵੀ ਹੀਰਾ ਉਹਨਾਂ ਦਾ ਕਹਿਣਾ ਘੱਟ ਹੀ ਮੰਨਦਾ ਸੀ। ਸੈਣੀ ਸਾਹਿਬ ਦਾ ਪੈਸਾ ਆਪਣੇ ਘਰ ਵਿੱਚ ਖਰਚ ਕਰਦੇ ਸਮੇਂ ਉਸ ਦਾ ਮਨ ਰਾਜੀ ਨਹੀਂ ਸੀ। ਹੱਥ ਘੁੱਟ ਕੇ ਖਰਚ ਕਰਦਾ। ਜ਼ਿਆਦਾਤਰ ਪੈਸਾ ਉਹਨਾਂ ਦੀਆਂ ਦਵਾਈਆਂ ਤੇ ਹੀ ਖਰਚ ਹੁੰਦਾ ਸੀ। ਉਸ ਦਾ ਉਹ ਪੂਰਾ ਪੂਰਾ ਹਿਸਾਬ ਰੱਖਦਾ ਸੀ। ਰਾਤ ਨੂੰ ਸੈਣੀ ਸਾਹਿਬ ਨੂੰ ਜਦੋਂ ਨੀਂਦ ਨਹੀਂ ਆਉਂਦੀ ਸੀ ਤਾਂ ਕੋਲੇ ਹੀ ਬੈਠੇ ਹੀਰੇ ਨੂੰ ਕਹਿੰਦੇ, ਹੀਰਿਆ, ਆਪਾਂ ਸਾਰੇ ਇੱਕ ਭਰਮ ਵਿੱਚ ਜਿਉਂਦੇ ਹਾਂ। ਕਹਿੰਦੇ ਹਾਂ ਕਿ ਇਹ ਸਾਡਾ ਧਨ ਦੌਲਤ, ਬੀਵੀ ਬੱਚੇ, ਭੈਣ ਭਰਾ, ਧੀ ਜਵਾਈ, ਪੋਤੇ ਪੋਤੀਆਂ, ਕੀ ਸੱਚਮੁੱਚ ਇਹ ਸਭ ਤੁਹਾਡੇ ਆਪਣੇ ਆ? ਨਹੀਂ, ਕੋਈ ਕਿਸੇ ਦਾ ਨਹੀਂ ਹੁੰਦਾ। ਸਭ ਆਪਣੇ ਆਪਣੇ ਮਤਲਬ ਦੇ ਲਈ ਜਿਉਂਦੇ ਆ ਤੇ ਇਸ ਵਹਿਮ ਵਿੱਚ ਪੈ ਕੇ ਖੁਸ਼ ਹੋ ਜਾਂਦੇ ਆ ਕਿ ਇਹ ਸਭ ਸਾਡਾ, ਤੇ ਉਹ ਇੱਕ ਡੂੰਘਾ ਹੌਂਕਾ ਲੈ ਕੇ ਚੁੱਪ ਕਰ ਜਾਂਦੇ। ਹੀਰਾ ਤਸੱਲੀ ਵਾਲੇ ਸ਼ਬਦਾਂ ਨਾਲ ਕਹਿੰਦਾ, ਬਾਪੂ ਜੀ, ਤੁਸੀਂ ਮਨ ਵਿੱਚ ਇੰਨਾ ਦੁੱਖ ਨਾ ਪਾਲਿਆ ਕਰੋ। ਅਸੀਂ ਤਾਂ ਤੁਹਾਡੇ ਨਾਲ ਆ, ਤੁਹਾਡੇ ਚਾਕਰ। ਅਸੀਂ ਤੁਹਾਡੀ ਸੇਵਾ ਮਰਦੇ ਦਮ ਤੱਕ ਕਰਦੇ ਰਹਾਂਗੇ। ਤੁਹਾਨੂੰ ਕੋਈ ਦੁੱਖ ਤਕਲੀਫ ਨਹੀਂ ਹੋਣ ਦੇਵਾਂਗੇ। ਹਾਂ ਬਈ ਹੀਰਿਆ, ਇੱਕ ਤੇਰਾ ਹੀ ਸਹਾਰਾ ਰਹਿ ਗਿਆ, ਨਹੀਂ ਤਾਂ ਕਦੋਂ ਦਾ ਇਸ ਸੰਸਾਰ ਤੋਂ ਕੂਚ ਕਰ ਗਿਆ ਹੁੰਦਾ। ਇਸ ਲਾਚਾਰ, ਬੇਕਾਰ ਤੇ ਅਪਾਹਜ ਸਰੀਰ ਦੇ ਨਾਲ ਕਿੰਨੇ ਦਿਨ ਜਿਉਂਦਾ। ਇਹ ਸਭ ਤੇਰੀ ਸੇਵਾ ਦਾ ਫਲ ਹੈ ਕਿ ਅਜੇ ਤੱਕ ਸੰਸਾਰ ਦਾ ਮੋਹ ਖਤਮ ਨਹੀਂ ਹੋਇਆ। ਹੁਣ ਤੇਰੇ ਬਿਨਾਂ ਮੇਰਾ ਹੈ ਹੀ ਕੌਣ? ਮੈਨੂੰ ਆਪਣੇ ਪੁੱਤਰਾਂ ਤੋਂ ਕੋਈ ਆਸ ਉਮੀਦ ਨਹੀਂ। ਇੱਕ ਤੇਰੇ ਤੇ ਹੀ ਮੈਨੂੰ ਭਰੋਸਾ ਹੈ ਕਿ ਜ਼ਿੰਦਗੀ ਦੇ ਆਖਰੀ ਸਮੇਂ ਤੱਕ ਤੂੰ ਮੇਰਾ ਸਾਥ ਦੇਵੇਂਗਾ, ਮੈਨੂੰ ਧੋਖਾ ਨਹੀਂ ਦੇਵੇਂਗਾ। ਹੁਣ ਤੱਕ ਨਿਰਸਵਾਰਥ ਭਾਵ ਨਾਲ ਮੇਰੀ ਸੇਵਾ ਕਰਦਾ ਆ ਰਿਹਾ। ਬੰਨੀ ਬਣਾਈ ਮਜ਼ਦੂਰੀ ਤੋਂ ਬਿਨਾਂ ਕੀ ਦਿੱਤਾ ਮੈਂ ਤੈਨੂੰ?
ਬਾਪੂ ਜੀ, ਤੁਹਾਡਾ ਹੀ ਮਿਹਰ ਭਰਿਆ ਹੱਥ ਬਣਿਆ ਰਹੇ, ਮੈਨੂੰ ਹੋਰ ਕੀ ਚਾਹੀਦਾ? ਦੋ ਬੇਟੇ ਆ, ਵੱਡੇ ਹੋ ਚੁੱਕੇ ਆ, ਕਿਤੇ ਵੀ ਕਮਾ ਖਾ ਲੈਣਗੇ। ਇੱਕ ਧੀ ਆ, ਉਸ ਦਾ ਵਿਆਹ ਕਰ ਦੇਵਾਂਗਾ, ਉਹ ਵੀ ਆਪਣੇ ਘਰ ਵਾਲੀ ਹੋ ਜਾਵੇਗੀ। ਰਹਿ ਗਏ ਮੈਂ ਤੇ ਮੇਰੀ ਪਤਨੀ, ਤਾਂ ਹਜੇ ਤਾਂ ਤੁਹਾਡੀ ਛਤਰ ਛਾਇਆ ਵਿੱਚ ਗੁਜ਼ਾਰਾ ਹੋ ਰਿਹਾ। ਤੁਹਾਡੇ ਨਾ ਰਹਿਣ ਤੋਂ ਬਾਅਦ ਜੋ 2 ਬਿੱਘਾ ਜ਼ਮੀਨ ਬੰਜਰ ਮਿਲੀ ਆ, ਉਸ ਤੇ ਮਿਹਨਤ ਕਰ ਲਵਾਂਗਾ ਤੇ ਉਸ ਨੂੰ ਉਪਜਾਊ ਬਣਾਵਾਂਗਾ ਤੇ ਢਿੱਡ ਭਰਨ ਦੇ ਲਈ ਕੁਝ ਨਾ ਕੁਝ ਤਾਂ ਉਸ ਵਿੱਚੋਂ ਪੈਦਾ ਹੋ ਹੀ ਜਾਵੇਗਾ। ਇੱਕ ਪਾਸੇ ਸੀ ਹੀਰਾ, ਉਸ ਦਾ ਜੱਦੀ ਨੌਕਰ, ਸੇਵਕ, ਦਾਸ ਜਾਂ ਜੋ ਵੀ ਕਹਿ ਲਵੋ। ਦੂਜੇ ਪਾਸੇ ਉਹਨਾਂ ਦੇ ਆਪਣੇ ਸਕੇ ਨੂੰਹ ਪੁੱਤਰ। ਉਹਨਾਂ ਦੇ ਨਾਲ ਖੂਨ ਦੇ ਰਿਸ਼ਤੇ ਤੋਂ ਬਿਨਾਂ ਹੋਰ ਕੋਈ ਰਿਸ਼ਤਾ ਨਹੀਂ ਸੀ ਜੁੜਿਆ। ਮਨ ਦੇ ਤਾਰ ਉਹਨਾਂ ਦੇ ਨਾਲ ਨਾ ਜੁੜ ਸਕੇ। ਦੂਜੇ ਪਾਸੇ ਹੀਰਾ, ਜਿਸ ਨੇ ਉਹਨਾਂ ਦੇ ਪੂਰੇ ਵਜੂਦ ਤੇ ਕਬਜ਼ਾ ਕਰ ਲਿਆ ਸੀ ਆਪਣੀ ਸੇਵਾ ਭਾਵਨਾ ਨਾਲ। ਉਸ ਦੀ ਕੋਈ ਇੱਛਾ ਨਹੀਂ ਸੀ। ਉਹ ਜੋ ਵੀ ਕਰ ਰਿਹਾ ਸੀ ਫਰਜ਼ ਸਮਝ ਕੇ ਕਰ ਰਿਹਾ ਸੀ। ਉਹ ਇੰਨਾ ਜਾਣਦਾ ਸੀ ਕਿ ਸੈਣੀ ਸਾਹਿਬ ਉਸ ਦੇ ਮਾਲਕ ਆ ਤੇ ਉਹ ਉਹਨਾਂ ਦਾ ਨੌਕਰ। ਉਹਨਾਂ ਦੀ ਸੇਵਾ ਕਰਨਾ ਉਸ ਦਾ ਧਰਮ ਤੇ ਉਹ ਆਪਣਾ ਧਰਮ ਨਿਭਾ ਰਿਹਾ। ਸੈਣੀ ਸਾਹਿਬ ਦੇ ਕੋਲ ਉਹਨਾਂ ਦੇ ਆਪਣੇ ਨਾਮ ਕੁੱਲ 20 ਕਿੱਲੇ ਪੱਕੀ ਜ਼ਮੀਨ ਸੀ। 10 ਜੱਦੀ ਤੇ 10 ਉਹਨਾਂ ਨੇ ਖੁਦ ਖਰੀਦੀ ਸੀ। ਘਰ ਆਪਣੀ ਬਚਤ ਦੇ ਪੈਸਿਆਂ ਨਾਲ ਬਣਵਾਇਆ ਸੀ। ਉਹਨਾਂ ਨੇ ਮਨ ਹੀ ਮਨ ਫੈਸਲਾ ਕਰ ਲਿਆ ਕਿ ਜਾਇਦਾਦ ਦਾ ਬਟਵਾਰਾ ਕਿਸ ਤਰ੍ਹਾਂ ਕਰਨਾ। ਉਹਨਾਂ ਦੇ ਆਪਣੇ ਕਈ ਵਕੀਲ ਦੋਸਤ ਸੀ। ਉਹਨਾਂ ਨੇ ਆਪਣੇ ਇੱਕ ਖਾਸ ਮਿੱਤਰ ਨੂੰ, ਜਿਸ ਤੇ ਉਹਨਾਂ ਨੂੰ ਪੂਰਾ ਵਿਸ਼ਵਾਸ ਸੀ, ਹੀਰੇ ਦੇ ਰਾਹੀਂ ਘਰੇ ਬੁਲਾਇਆ ਤੇ ਚੁੱਪਚਾਪ ਵਸੀਅਤ ਕਰਾ ਦਿੱਤੀ। ਵਕੀਲ ਨੂੰ ਕਿਹਾ ਕਿ ਉਸ ਦੀ ਮੌਤ ਤੇ ਅੰਤਿਮ ਸੰਸਕਾਰ ਤੋਂ ਪਹਿਲਾਂ ਉਸ ਦੀ ਵਸੀਅਤ ਖੋਲ੍ਹ ਕੇ ਪੜ੍ਹੀ ਜਾਵੇ, ਉਸੇ ਦੇ ਮੁਤਾਬਕ ਉਸ ਦਾ ਅੰਤਿਮ ਸੰਸਕਾਰ ਕੀਤਾ ਜਾਵੇ, ਉਸ ਤੋਂ ਬਾਅਦ ਹੀ ਜਾਇਦਾਦ ਦਾ ਬਟਵਾਰਾ ਹੋਵੇ। ਫਿਰ ਉਹਨਾਂ ਨੇ ਇੱਕ ਦਿਨ ਤਹਿਸੀਲ ਦੇ ਵਸੀਕਾ ਨਵੀਸ ਤੇ ਇੱਕ ਹੋਰ ਵਕੀਲ ਨੂੰ ਬੁਲਾਇਆ ਤੇ ਆਪਣੀ ਕਮਾਈ ਵਿੱਚੋਂ ਖਰੀਦੀ 10 ਕਿੱਲੇ ਜ਼ਮੀਨ ਦਾ ਬੈਨਾਮਾ ਹੀਰੇ ਦੇ ਨਾਂ ਕਰ ਦਿੱਤਾ। ਨਾਲ ਹੀ ਇਹ ਵੀ ਪੱਕਾ ਕਰ ਦਿੱਤਾ ਕਿ ਉਸ ਦੀ ਮੌਤ ਤੋਂ ਬਾਅਦ ਇਸ ਜ਼ਮੀਨ ਤੇ ਉਹਨਾਂ ਦੇ ਪੁੱਤਰਾਂ ਦੁਆਰਾ ਕੋਈ ਵੀ ਦਾਅਵਾ ਜਾਂ ਮੁਕੱਦਮਾ ਨਾ ਦਰਜ ਕੀਤਾ ਜਾਵੇ। ਇਸ ਤਰ੍ਹਾਂ ਦਾ ਇੱਕ ਹਲਫਨਾਮਾ ਤਹਿਸੀਲ ਵਿੱਚ ਦਾਖਲ ਕਰ ਦਿੱਤਾ ਗਿਆ। ਇਹ ਸਭ ਹੋਣ ਤੋਂ ਬਾਅਦ ਹੀਰਾ ਤੇ ਉਸ ਦੀ ਪਤਨੀ ਉਹਨਾਂ ਦੇ ਪੈਰਾਂ ਵਿੱਚ ਡਿੱਗ ਪਏ। ਉਹ ਬਹੁਤ ਜ਼ਿਆਦਾ ਰੋ ਰਹੇ ਸੀ। ਮਾਲਕ, ਇਹ ਤੁਸੀਂ ਕੀ ਕੀਤਾ? ਇਹ ਤੁਹਾਡੇ ਪੁੱਤਰਾਂ ਦਾ ਹੱਕ ਆ। ਅਸੀਂ ਤਾਂ ਗਰੀਬ ਤੁਹਾਡੇ ਨੌਕਰ, ਜਿਵੇਂ ਤੁਹਾਡੀ ਸੇਵਾ ਕਰ ਰਹੇ ਸੀ, ਤੁਹਾਡੇ ਪੁੱਤਰ ਵੀ ਤਾਂ ਕਰਦੇ ਨਾ। ਤੁਸੀਂ ਸਾਨੂੰ ਜ਼ਮੀਨ ਤੋਂ ਚੱਕ ਕੇ ਅਸਮਾਨ ਦਾ ਚਮਕਦਾ ਤਾਰਾ ਬਣਾ ਦਿੱਤਾ। ਸੈਣੀ ਸਾਹਿਬ ਹੌਲੀ ਜਿਹੀ ਮੁਸਕਰਾਏ ਤੇ ਹੀਰੇ ਦੇ ਸਿਰ ਤੇ ਹੱਥ ਫੇਰ ਕੇ ਕਹਿਣ ਲੱਗੇ, ਹੀਰਿਆ, ਹੁਣ ਤੂੰ ਮੈਨੂੰ ਦੱਸੇਂਗਾ ਕਿ ਕਿਸ ਦਾ ਕੀ ਹੱਕ ਹੈ? ਤੈਨੂੰ ਮੈਂ ਜਨਮਿਆ ਨਹੀਂ ਤਾਂ ਕੀ ਹੋਇਆ? ਮੈਂ ਇੰਨਾ ਜਾਣਦਾ ਹਾਂ ਕਿ ਇਨਸਾਨ ਦੇ ਆਖਰੀ ਸਮੇਂ ਉਸ ਨੂੰ ਇੱਕ ਚੰਗਾ ਸਾਥੀ ਮਿਲ ਜਾਵੇ ਤਾਂ ਉਸ ਦਾ ਜੀਵਨ ਸਫਲਾ ਹੋ ਜਾਂਦਾ। ਤੂੰ ਮੇਰੇ ਲਈ ਪੁੱਤਰ ਸਮਾਨ ਹੀ ਨਹੀਂ, ਸੱਚਾ ਦੋਸਤ ਵੀ ਹੈ। ਕੀ ਮੈਂ ਤੇਰੇ ਲਈ ਮਰਦੇ ਸਮੇਂ ਇੰਨਾ ਵੀ ਨਹੀਂ ਕਰ ਸਕਦਾ?
ਮੈਂ ਆਪਣੇ ਕਿਸੇ ਵੀ ਪੁੱਤਰ ਨੂੰ ਚਾਹੇ ਤਾਂ ਕਿੰਨੀ ਵੀ ਦੌਲਤ ਦੇ ਦਿੰਦਾ, ਫਿਰ ਵੀ ਉਹ ਮੇਰਾ ਇਸ ਤਰ੍ਹਾਂ ਗੰਦ ਨਾ ਸਾਫ਼ ਕਰਦਾ। ਉਸ ਦੀ ਪਤਨੀ ਤਾਂ ਕਦੇ ਵੀ ਨਹੀਂ। ਹਾਂ, ਮੇਰੀ ਦੇਖਭਾਲ ਦੇ ਲਈ ਉਹ ਕੋਈ ਨੌਕਰ ਜ਼ਰੂਰ ਰੱਖ ਦਿੰਦਾ, ਪਰ ਉਹ ਨੌਕਰ ਵੀ ਮੇਰੀ ਇੰਨੀ ਸੇਵਾ ਨਾ ਕਰਦਾ ਜਿੰਨੀ ਤੂੰ ਕੀਤੀ ਆ। ਮੈਂ ਤੈਨੂੰ ਕੋਈ ਜ਼ਿਆਦਾ ਨਹੀਂ ਦੇ ਰਿਹਾ, ਤੇਰੀ ਸੇਵਾ ਦਾ ਤਾਂ ਕੋਈ ਮੁੱਲ ਹੀ ਨਹੀਂ, ਇਸ ਦਾ ਮੁੱਲ ਤਾਂ ਲਾਇਆ ਹੀ ਨਹੀਂ ਜਾ ਸਕਦਾ। ਬਸ ਤੇਰੇ ਪਰਿਵਾਰ ਦੇ ਭਵਿੱਖ ਲਈ ਕੁਝ ਕਰਕੇ ਮਰਦੇ ਸਮੇਂ ਮੈਨੂੰ ਮਾਨਸਿਕ ਸ਼ਾਂਤੀ ਮਿਲ ਸਕੇਗੀ। ਤੇ ਸੈਣੀ ਸਾਹਿਬ ਅੱਖਾਂ ਬੰਦ ਕਰਕੇ ਚੁੱਪ ਹੋ ਗਏ। ਮਨੁੱਖ ਦਾ ਅੰਤ ਸਮਾਂ ਆਉਂਦਾ ਹੈ ਤਾਂ ਬਚਪਨ ਤੋਂ ਲੈ ਕੇ ਜਵਾਨੀ ਤੇ ਬੁਢਾਪੇ ਤੱਕ ਦੇ ਸੁਖਮਈ ਪਲ ਉਸ ਦੇ ਦਿਲੋਂ ਦਿਮਾਗ ਤੇ ਛਾ ਜਾਂਦੇ ਆ ਤੇ ਉਹ ਇੱਕ ਇੱਕ ਕਰਕੇ ਬਾਇਓਸਕੋਪ ਦੀ ਤਰ੍ਹਾਂ ਲੰਘਦੇ ਜਾਂਦੇ ਆ। ਉਹ ਉਹਨਾਂ ਵਿੱਚ ਗਵਾਚ ਜਾਂਦਾ ਤੇ ਕੁਝ ਪਲਾਂ ਤੱਕ ਮੌਤ ਦੀ ਪੀੜ ਤੋਂ ਮੁਕਤੀ ਪਾ ਲੈਂਦਾ। ਬੁਢਾਪੇ ਦੇ ਅਪਾਹਜ ਹੋਣ ਨੂੰ ਛੱਡ ਕੇ ਸੈਣੀ ਸਾਹਿਬ ਨੂੰ ਨਹੀਂ ਲੱਗਦਾ ਕਿ ਕਦੇ ਕਿਸੇ ਦੁੱਖ ਨਾਲ ਉਹਨਾਂ ਦਾ ਆਹਮੋ ਸਾਹਮਣਾ ਹੋਇਆ ਹੋਵੇ। ਪਿਤਾ ਵੀ ਖੁਸ਼ਹਾਲ ਕਿਸਾਨ ਸੀ, ਨਾਲ ਹੀ ਉਸ ਜ਼ਮਾਨੇ ਵਿੱਚ ਪਟਵਾਰੀ ਵੀ ਸੀ। ਦੋ ਭੈਣਾਂ ਦਾ ਇਕੱਲਾ ਭਰਾ ਸੀ। ਲਾਡ ਪਿਆਰ ਨਾਲ ਪਾਲਣ ਪੋਸ਼ਣ ਹੋਇਆ ਸੀ, ਕਿਸੇ ਚੀਜ਼ ਦੀ ਕਮੀ ਨਹੀਂ ਸੀ, ਪਰ ਉਹ ਵਿਗੜੈਲ ਨਹੀਂ ਨਿਕਲਿਆ ਕਿਉਂਕਿ ਮਾਂ ਸਮਝਦਾਰ ਸੀ। ਚੰਗੇ ਸੰਸਕਾਰ ਦਿੱਤੇ ਸੀ ਉਸ ਨੂੰ। ਬੁੱਧੀ ਤੇਜ਼ ਸੀ, ਸਕੂਲ ਵਿੱਚ ਹਮੇਸ਼ਾ ਫਸਟ ਆਉਂਦਾ। ਪੰਜਵੀਂ ਤੋਂ ਬਾਅਦ ਉਸ ਨੂੰ ਪੜ੍ਹਾਉਣ ਲਈ ਕਸਬੇ ਦੇ ਹੀ ਸਕੂਲ ਵਿੱਚ ਭੇਜ ਦਿੱਤਾ ਗਿਆ। ਉੱਥੇ ਵੀ ਉਹ ਅਧਿਆਪਕਾਂ ਦਾ ਚਹੇਤਾ ਰਿਹਾ। 12ਵੀਂ ਤੋਂ ਬਾਅਦ ਉੱਚੀ ਸਿੱਖਿਆ ਦੇ ਲਈ ਉਸ ਨੂੰ ਚੰਡੀਗੜ੍ਹ ਭੇਜ ਦਿੱਤਾ ਗਿਆ। ਉੱਥੇ ਹੋਸਟਲ ਵਿੱਚ ਰਹਿ ਕੇ ਪੜ੍ਹਾਈ ਕੀਤੀ। ਚੰਗੇ ਅੰਕਾਂ ਨਾਲ BSc ਪਹਿਲੇ ਦਰਜੇ ਵਿੱਚ ਕੀਤੀ ਤੇ ਫਿਰ ਉਸ ਦਾ ਮਨ ਸਾਇੰਸ ਤੋਂ ਉਚਾਟ ਹੋ ਗਿਆ। ਗੱਲਾਂ-ਗੱਲਾਂ ਵਿੱਚ ਇੱਕ ਦਿਨ ਉਸਦੇ ਮਿੱਤਰ ਨੇ ਕਿਹਾ, ਯਾਰ ਬਲਵੀਰ, ਤੂੰ ਕਿਉਂ ਸਾਇੰਸ ਦੇ ਫਾਰਮੂਲਿਆਂ ਵਿੱਚ ਉਲਝਿਆ ਹੋਇਆ? ਤੇਰੀ ਤਾਂ ਤਰਕ ਦੀ ਸ਼ਕਤੀ ਬੜੀ ਕਮਾਲ ਦੀ ਹੈ, ਬਹਿਸ ਜ਼ਬਰਦਸਤ ਕਰ ਲੈਨਾ। LLB ਕਰਕੇ ਵਕਾਲਤ ਕਿਉਂ ਨਹੀਂ ਕਰਦਾ? ਕਿੱਥੇ ਤਾਂ ਉਹ IAS ਬਣਨ ਦਾ ਸੁਪਨਾ ਦੇਖ ਰਿਹਾ ਸੀ, ਕਿੱਥੇ ਉਸਦੇ ਮਿੱਤਰ ਨੇ ਉਸਦੀ ਦਿਸ਼ਾ ਬਦਲ ਦਿੱਤੀ। ਗੱਲ ਉਸਨੂੰ ਜਚ ਗਈ। BSc ਕਰ ਚੁੱਕਿਆ ਸੀ, ਤੁਰੰਤ ਲਾ ਕਾਲਜ ਵਿੱਚ ਦਾਖਲਾ ਲੈ ਲਿਆ। ਪੜ੍ਹਨ ਵਿੱਚ ਹੁਸ਼ਿਆਰ ਸੀ, ਕੋਈ ਦਿੱਕਤ ਨਹੀਂ ਆਈ। 3 ਸਾਲ ਵਿੱਚ ਵਕਾਲਤ ਪਾਸ ਕਰ ਲਈ ਤੇ ਹਾਈ ਕੋਰਟ ਵਿੱਚ ਇੱਕ ਵੱਡੇ ਵਕੀਲ ਦੇ ਨਾਲ ਪ੍ਰੈਕਟਿਸ ਕਰਨ ਲੱਗਾ। ਨਾਲ ਹੀ ਨਾਲ ਨਿਆਂਇਕ ਪ੍ਰੀਖਿਆ ਦੀ ਤਿਆਰੀ ਵੀ। ਪਹਿਲੀ ਵਾਰ ਪੇਪਰ ਦਿੱਤਾ ਤਾਂ ਪਾਸ ਹੋ ਗਿਆ। ਨਿਆਂਇਕ ਮੈਜਿਸਟ੍ਰੇਟ ਬਣ ਗਿਆ। ਪਹਿਲੀ ਵਾਰ ਦਿੱਲੀ ਗਿਆ। ਉਦੋਂ ਤੋਂ 35 ਸਾਲ ਦੀ ਨੌਕਰੀ ਵਿੱਚ ਕਈ ਜ਼ਿਲ੍ਹਿਆਂ ਵਿੱਚ ਵੱਖ-ਵੱਖ ਅਹੁਦਿਆਂ ਤੇ ਤਾਇਨਾਤ ਰਿਹਾ ਤੇ ਫਿਰ ਜੱਜ ਦੇ ਅਹੁਦੇ ਤੋਂ ਰਿਟਾਇਰ ਹੋਇਆ। ਨਿਆਂਇਕ ਸੇਵਾ ਵਿੱਚ ਆਪਣੀ ਕਾਰਗੁਜ਼ਾਰੀ ਤੇ ਇਮਾਨਦਾਰੀ ਨਾਲ ਨਾਂ ਕਮਾਇਆ ਤਾਂ ਆਲੋਚਨਾਵਾਂ ਦਾ ਵੀ ਸ਼ਿਕਾਰ ਹੋਇਆ, ਪਰ ਉਸ ਨੂੰ ਜੋ ਸੱਚ ਲੱਗਿਆ ਉਸੇ ਦਾ ਹੀ ਪੱਖ ਲਿਆ।
ਜਾਣ ਬੁੱਝ ਕੇ ਕਿਸੇ ਦੇ ਨਾਲ ਪੱਖਪਾਤ ਨਹੀਂ ਕੀਤਾ। ਕਹਿੰਦੇ ਆ ਨਾ ਕਿ ਜੀਵਨ ਆਪਣਾ ਹਿਸਾਬ ਕਿਤਾਬ ਬਰਾਬਰ ਰੱਖਦਾ ਹੈ। ਜ਼ਿਆਦਾਤਰ ਜ਼ਿੰਦਗੀ ਵਿੱਚ ਜੇਕਰ ਉਹਨਾਂ ਨੂੰ ਸੁੱਖ ਹੀ ਸੁੱਖ ਨਸੀਬ ਹੋਇਆ ਸੀ ਤਾਂ ਹੁਣ ਅੰਤ ਸਮੇਂ ਵਿੱਚ ਦੁੱਖ ਦੀ ਵਾਰੀ ਸੀ। ਇਸ ਨੂੰ ਵੀ ਉਹਨਾਂ ਨੇ ਇਸ ਜੀਵਨ ਵਿੱਚ ਹੀ ਭੁਗਤਣਾ ਸੀ, ਨਹੀਂ ਤਾਂ ਜੀਵਨ ਦੇ ਖਾਤੇ ਦਾ ਬੈਲੈਂਸ ਨਹੀਂ ਸੀ ਹੋ ਸਕਣਾ। ਉਹਨਾਂ ਦਾ ਸਰੀਰ ਦਿਨ ਬ ਦਿਨ ਘਟਦਾ ਜਾ ਰਿਹਾ ਸੀ। ਮਾਨਸਿਕ ਸੰਤਾਪ ਤੋਂ ਉਹ ਉੱਭਰ ਨਹੀਂ ਸੀ ਸਕੇ। ਬੇਟਾ ਬਿਨ ਨਾਗਾ ਫੋਨ ਤੇ ਉਹਨਾਂ ਦੀ ਸਿਹਤ ਦੀ ਜਾਣਕਾਰੀ ਹਾਸਲ ਕਰ ਰਿਹਾ ਸੀ। ਪਰ ਕੀ ਜ਼ਿੰਦਗੀ ਦੇ ਅੰਤਿਮ ਪਲਾਂ ਵਿੱਚ ਬੱਚਿਆਂ ਦੀ ਖੈਰ ਸੁੱਖ ਪੁੱਛਣ ਨਾਲ ਉਹਨਾਂ ਦਾ ਦੁੱਖ ਤੇ ਪੀੜ ਘੱਟ ਹੋ ਸਕਦੀ ਹੈ? ਫੋਨ ਤੇ ਹੀ ਪੁੱਤਰਾਂ ਨੂੰ ਉਹਨਾਂ ਨੇ ਦੱਸ ਦਿੱਤਾ ਸੀ ਕਿ ਜੱਦੀ ਜ਼ਮੀਨ ਜਾਇਦਾਦ ਤੇ ਖੁਦ ਦੀ ਕਮਾਈ ਜਾਇਦਾਦ ਦੀ ਉਹਨਾਂ ਨੇ ਵਸੀਅਤ ਕਰ ਦਿੱਤੀ ਹੈ। ਉਸ ਨੂੰ ਰਜਿਸਟਰ ਵੀ ਕਰਵਾ ਦਿੱਤਾ। ਵਸੀਅਤ ਵਕੀਲ ਵਿਜੇ ਸ਼ਰਮਾ ਦੇ ਕੋਲ ਰੱਖੀ ਹੈ। ਜਿਉਂਦੇ ਜੀ ਦੇਖਣ ਤਾਂ ਕੀ ਆਉਂਗੇ, ਮੇਰੀ ਮੌਤ ਤੇ ਹੀ ਤੁਸੀਂ ਆਉਂਗੇ। ਹੁਣ ਮੇਰੀ ਮੌਤ ਤੇ ਆਉਂਗੇ ਤਾਂ ਸਹੀ, ਪਰ ਅੰਤਿਮ ਸੰਸਕਾਰ ਕਰਨ ਤੋਂ ਪਹਿਲਾਂ ਵਸੀਅਤ ਜ਼ਰੂਰ ਪੜ੍ਹ ਲਿਓ। ਉਸ ਤੋਂ ਬਾਅਦ ਹੀ ਮੇਰਾ ਅੰਤਿਮ ਸੰਸਕਾਰ ਕਰਿਓ। ਤੇ ਉਹ ਦਿਨ ਵੀ ਆ ਗਿਆ। ਹਵੇਲੀ ਦੇ ਖੁੱਲ੍ਹੇ ਵਿਹੜੇ ਵਿੱਚ ਉਹਨਾਂ ਦਾ ਮ੍ਰਿਤਕ ਸਰੀਰ ਰੱਖਿਆ ਸੀ। ਇੱਕ ਪਾਸੇ ਰਿਸ਼ਤੇਦਾਰ ਬੈਠੇ ਸੀ। ਉਹਨਾਂ ਵਿੱਚ ਸਫੇਦ ਕੁੜਤੇ ਪਜਾਮੇ ਵਿੱਚ ਸੈਣੀ ਸਾਹਿਬ ਦੇ ਦੋਨੋਂ ਪੁੱਤਰ ਬੈਠੇ ਸੀ। ਔਰਤਾਂ ਅੰਦਰ ਸੀ। ਵਕੀਲ ਸਾਹਿਬ ਨੂੰ ਖਬਰ ਕੀਤੀ ਗਈ ਸੀ, ਬਸ ਪਹੁੰਚਣ ਵਾਲੇ ਸਨ। ਵਕੀਲ ਸਾਹਿਬ ਦੇ ਪਹੁੰਚਦਿਆਂ ਹੀ ਸਭ ਦੀਆਂ ਨਜ਼ਰਾਂ ਉਹਨਾਂ ਦੇ ਚਿਹਰੇ ਤੇ ਟਿਕ ਗਈਆਂ। ਉਹਨਾਂ ਨੇ ਵਾਰੀ-ਵਾਰੀ ਸਭ ਨੂੰ ਦੇਖਿਆ। ਇੱਕ ਕੋਨੇ ਵਿੱਚ ਉਦਾਸ ਤੇ ਮੁਰਝਾਇਆ ਹੋਇਆ ਹੀਰਾ ਬੈਠਾ ਸੀ। ਕੇਵਲ ਉਸ ਦੀਆਂ ਅੱਖਾਂ ਵਿੱਚ ਹੰਝੂ ਸਨ, ਪਰ ਉਹ ਰੋ ਨਹੀਂ ਸੀ ਸਕਦਾ, ਕਿਉਂਕਿ ਉੱਥੇ ਸਾਰੇ ਹੀ ਗੰਭੀਰ ਚਿਹਰੇ ਲਈ ਬੈਠੇ ਸਨ। ਵਕੀਲ ਸਾਹਿਬ ਨੇ ਆਪਣੇ ਅਟੈਚੀ ਵਿੱਚੋਂ ਇੱਕ ਫਾਈਲ ਕੱਢੀ ਤੇ ਉਸ ਨੂੰ ਖੋਲ੍ਹ ਕੇ ਪਹਿਲਾਂ ਸੈਣੀ ਸਾਹਿਬ ਦੇ ਦੋਨੋਂ ਪੁੱਤਰਾਂ ਵੱਲ ਵੇਖਿਆ ਤੇ ਫਿਰ ਹੀਰੇ ਨੂੰ ਆਪਣੇ ਕੋਲ ਬੁਲਾ ਲਿਆ। ਗੰਭੀਰ ਆਵਾਜ਼ ਵਿੱਚ ਕਹਿਣ ਲੱਗੇ, ਮੈਂ ਵਸੀਅਤ ਪੜ੍ਹਨ ਜਾ ਰਿਹਾ ਹਾਂ, ਤੁਸੀਂ ਤਿੰਨੋਂ ਧਿਆਨ ਨਾਲ ਸੁਣਨਾ, ਕਿਉਂਕਿ ਇਹ ਸਿਰਫ ਤੁਹਾਡੇ ਤਿੰਨਾਂ ਨਾਲ ਹੀ ਸੰਬੰਧਿਤ ਹੈ। ਫਿਰ ਉਹਨਾਂ ਨੇ ਵਸੀਅਤ ਪੜ੍ਹਨੀ ਸ਼ੁਰੂ ਕਰ ਦਿੱਤੀ। ਮੈਂ ਬਲਵੀਰ ਸਿੰਘ ਸੈਣੀ ਆਪਣੇ ਪੂਰੇ ਹੋਸ਼ ਹਵਾਸ ਵਿੱਚ ਆਪਣੀ ਜਾਇਦਾਦ ਨੂੰ ਹੇਠ ਲਿਖੇ ਅਨੁਸਾਰ ਵਸੀਅਤ ਕਰਦਾ ਹਾਂ। ਪਿੰਡ ਵਿੱਚ ਸਥਿਤ 10 ਕਿੱਲੇ ਜੱਦੀ ਜ਼ਮੀਨ, ਜੋ ਅਲੱਗ-ਅਲੱਗ ਜਗ੍ਹਾ ਤੇ ਹੈ, ਮੇਰੇ ਦੋਨਾਂ ਪੁੱਤਰਾਂ ਦੇ ਵਿਚਕਾਰ ਬਰਾਬਰ ਵੰਡ ਦਿੱਤੀ ਜਾਵੇ। ਇਸੇ ਤਰ੍ਹਾਂ ਬੈਂਕ ਵਿੱਚ ਜਮ੍ਹਾਂ ਪੈਸੇ ਦੇ ਵੀ ਉਹ ਦੋਨੋਂ ਬਰਾਬਰ ਹਿੱਸੇਦਾਰ ਹੋਣਗੇ। ਸੋਨੇ ਚਾਂਦੀ ਦੇ ਗਹਿਣੇ ਇਹਨਾਂ ਦੀਆਂ ਪਤਨੀਆਂ ਨੂੰ ਬਰਾਬਰ-ਬਰਾਬਰ ਸੁਨਿਆਰੇ ਦੀ ਮੌਜੂਦਗੀ ਵਿੱਚ ਉਹਨਾਂ ਦੀ ਕੀਮਤ ਅਨੁਸਾਰ ਵੰਡ ਦਿੱਤੇ ਜਾਣ। ਰਹੀ 10 ਕਿੱਲੇ ਜ਼ਮੀਨ, ਜੋ ਮੈਂ ਆਪਣੀ ਬਚਤ ਤੇ ਮਿਹਨਤ ਦੀ ਕਮਾਈ ਨਾਲ ਖਰੀਦੀ ਸੀ, ਉਹਨਾਂ ਦਾ ਬੈਨਾਮਾ ਮੈਂ ਪਹਿਲਾਂ ਹੀ ਆਪਣੇ ਪੁੱਤਰ ਸਮਾਨ ਸੇਵਕ ਹੀਰੇ ਦੇ ਨਾਮ ਕਰ ਚੁੱਕਿਆ ਹਾਂ। ਉਹ ਮੇਰਾ ਸਕਾ ਪੁੱਤਰ ਨਹੀਂ ਹੈ, ਪਰ ਮੈਂ ਉਸ ਨੂੰ ਆਪਣੇ ਪੁੱਤਰਾਂ ਤੋਂ ਵੀ ਵੱਧ ਕੇ ਮੰਨਦਾ ਹਾਂ। ਸੰਤਾਨ ਸੁੱਖ ਕੀ ਹੁੰਦਾ, ਉਹ ਮੈਂ ਆਪਣੇ ਦੋਨਾਂ ਪੁੱਤਰਾਂ ਦੇ ਪਾਲਣ ਪੋਸ਼ਣ ਤੋਂ ਪ੍ਰਾਪਤ ਕਰ ਲਿਆ, ਪਰ ਜੀਵਨ ਦੇ ਵਿੱਚ ਅੰਤਿਮ ਸਮੇਂ ਵਿੱਚ ਸੰਤਾਨ ਇੱਕ ਬਾਪ ਨੂੰ ਕੀ ਸੁੱਖ ਦੇ ਸਕਦੀ ਆ, ਇਹ ਮੈਨੂੰ ਆਪਣੇ ਪੁੱਤਰਾਂ ਤੋਂ ਪ੍ਰਾਪਤ ਨਹੀਂ ਹੋ ਸਕਿਆ।
ਉਹ ਸੁੱਖ ਮੈਨੂੰ ਮਿਲਿਆ ਤਾਂ ਕੇਵਲ ਹੀਰੇ ਤੋਂ, ਉਸ ਦੀ ਪਤਨੀ ਤੋਂ ਤੇ ਬੱਚਿਆਂ ਤੋਂ। ਮੇਰੀ ਸੇਵਾ ਕਰਦੇ ਸਮੇਂ ਉਹਨਾਂ ਦੇ ਮਨ ਵਿੱਚ ਕਿਤੇ ਵੀ ਲਾਲਚ ਨਹੀਂ ਸੀ ਕਿ ਉਹ ਮਜ਼ਦੂਰੀ ਤੋਂ ਇਲਾਵਾ ਕੁਝ ਹੋਰ ਵੀ ਹਾਸਲ ਕਰ ਸਕਣ। ਬਚਪਨ ਵਿੱਚ ਅਸੀਂ ਆਪਣੇ ਬੱਚਿਆਂ ਦਾ ਮਲ ਮੂਤਰ ਸਾਫ਼ ਕਰਦੇ ਹਾਂ। ਸਾਨੂੰ ਉਹਨਾਂ ਤੋਂ ਨਫ਼ਰਤ ਨਹੀਂ ਹੁੰਦੀ, ਕਿਉਂਕਿ ਬੱਚਿਆਂ ਨੂੰ ਅਸੀਂ ਆਪਣਾ ਹੀ ਅੰਸ਼ ਸਮਝਦੇ ਹਾਂ ਤੇ ਇਹ ਸਮਝਦੇ ਹਾਂ ਕਿ ਉਹ ਬੁਢਾਪੇ ਦੀ ਲਾਠੀ ਹੈ। ਪਰ ਕੀ ਸੱਚਮੁੱਚ ਹੀਰੇ ਦੇ ਸਰੀਰ ਵਿੱਚ ਮੇਰਾ ਖੂਨ ਨਹੀਂ ਹੈ? ਉਹ ਮੇਰੇ ਘਰ ਪਰਿਵਾਰ ਦਾ ਵੀ ਨਹੀਂ ਹੈ, ਹੈ ਤਾਂ ਬਸ ਇੱਕ ਨੌਕਰ। ਪਰ ਉਸ ਦੀ ਸੇਵਾ ਵਿੱਚ ਨੌਕਰ ਭਾਵ ਨਹੀਂ ਹੈ, ਇਸ ਤੋਂ ਕਿਤੇ ਜ਼ਿਆਦਾ ਕੁਝ ਹੈ। ਉਹ ਮੇਰਾ ਮਲ ਮੂਤਰ ਚੱਕਦਾ ਰਿਹਾ, ਜਿਵੇਂ ਆਪਣੇ ਅਪੰਗ ਬੱਚੇ ਦਾ ਚੱਕ ਰਿਹਾ ਹੋਵੇ। ਕੋਈ ਨਫ਼ਰਤ ਨਹੀਂ ਦੇਖੀ ਉਸ ਦੇ ਮਨ ਵਿੱਚ। ਉਹ ਆਪਣੇ ਪਿਤਾ ਦੀ ਤਰ੍ਹਾਂ ਮੈਨੂੰ ਨਹਾਉਂਦਾ ਧੋਆਉਂਦਾ ਰਿਹਾ, ਮੈਨੂੰ ਸਾਫ਼ ਕੱਪੜੇ ਪਾ ਕੇ ਆਪਣੇ ਹੱਥਾਂ ਨਾਲ ਖਾਣਾ ਖਵਾਉਂਦਾ ਰਿਹਾ। ਮੇਰੀ ਸੇਵਾ ਕਰਨ ਵਿੱਚ ਉਸ ਦੀ ਪਤਨੀ ਨੇ ਵੀ ਕੋਈ ਕੁਤਾਹੀ ਨਹੀਂ ਵਰਤੀ, ਕਦੇ ਥਕਾਨ ਜਾਂ ਅਕੇਵਾਂ ਨਹੀਂ ਦਿਖਾਇਆ। ਇਹ ਸਭ ਕਰਦੇ ਹੋਏ ਕੀ ਉਹਨਾਂ ਦੇ ਮਨ ਵਿੱਚ ਕੋਈ ਲਾਲਸਾ ਰਹੀ ਹੋਵੇਗੀ? ਕਦੇ ਨਹੀਂ। ਇਹਨਾਂ ਦੋਨਾਂ ਨੇ ਮੇਰੇ ਤੋਂ ਪੁੱਛੇ ਬਿਨਾਂ ਕੋਈ ਚੀਜ਼ ਇੱਧਰ-ਉੱਧਰ ਨਹੀਂ ਰੱਖੀ। ਇਹੋ ਜਿਹੇ ਸੇਵਕ ਹੀਰੇ ਨੂੰ ਮੈਂ ਇਸ ਤੋਂ ਜ਼ਿਆਦਾ ਦੇ ਵੀ ਕੀ ਸਕਦਾ ਸੀ ਕਿ ਉਸ ਦੇ ਬੱਚਿਆਂ ਦਾ ਭਵਿੱਖ ਸੁਨਹਿਰਾ ਕਰ ਦੇਵਾਂ। 10 ਕਿੱਲੇ ਜ਼ਮੀਨ ਵਿੱਚ ਮਿਹਨਤ ਨਾਲ ਖੇਤੀ ਕਰਨਗੇ ਤਾਂ ਉਹਨਾਂ ਨੂੰ ਕਦੇ ਰੋਟੀ ਦੇ ਲਈ ਦੂਜੇ ਅੱਗੇ ਹੱਥ ਨਹੀਂ ਅੱਡਣਾ ਪਵੇਗਾ। ਮੇਰੇ ਬੇਟੇ ਸੁਖੀ, ਖੁਸ਼ਹਾਲ, ਨੌਕਰੀ ਪੇਸ਼ਾ ਹਨ। ਉਮੀਦ ਹੈ ਮੇਰੇ ਇਸ ਫੈਸਲੇ ਨਾਲ ਉਹਨਾਂ ਦੇ ਦਿਲ ਨੂੰ ਸੱਟ ਨਹੀਂ ਲੱਗੀ ਹੋਵੇਗੀ। ਵਕੀਲ ਸਾਹਿਬ ਥੋੜ੍ਹੀ ਦੇਰ ਦੇ ਲਈ ਰੁਕੇ। ਸਾਰੇ ਲੋਕ ਮੰਤਰ ਮੁਗਧ ਸੀ। ਵਕੀਲ ਸਾਹਿਬ ਨੇ ਅੱਗੇ ਪੜ੍ਹਿਆ, ਇਸ ਤੋਂ ਬਾਅਦ ਇਹ ਮਕਾਨ ਬਚਦਾ ਹੈ। ਇਸ ਨੂੰ ਵੀ ਮੈਂ ਆਪਣੇ ਖੂਨ ਪਸੀਨੇ ਦੀ ਕਮਾਈ ਨਾਲ ਬਣਵਾਇਆ। ਮੈਂ ਜਾਣਦਾ ਮੇਰੇ ਪੁੱਤਰ ਪੋਤੇ ਮੇਰੀ ਮੌਤ ਤੋਂ ਬਾਅਦ ਪਿੰਡ ਵੱਲ ਮੂੰਹ ਨਹੀਂ ਕਰਨਗੇ। ਇਸ ਮਕਾਨ ਨੂੰ ਥੋੜ੍ਹੀ ਬਹੁਤ ਕੀਮਤ ਤੇ ਹੀ ਵੇਚ ਦੇਣਗੇ। ਇਸ ਲਈ ਇਹ ਮਕਾਨ ਵੀ ਮੈਂ ਹੀਰੇ ਨੂੰ ਹੀ ਦਾਨ ਕਰਦਾ ਹਾਂ। ਮੇਰੀ ਮੌਤ ਤੋਂ ਬਾਅਦ ਉਹ ਪੂਰਾ ਪਰਿਵਾਰ ਇਸ ਮਕਾਨ ਨੂੰ ਆਪਣੇ ਰਹਿਣ ਦੇ ਲਈ ਵਰਤ ਸਕਣ। ਦੋਨੋਂ ਮੱਝਾਂ ਵੀ ਉਸੇ ਦੀਆਂ ਹੀ ਹੋਣਗੀਆਂ। ਲੱਖਾਂ ਦੀ ਸੰਪਤੀ ਸੈਣੀ ਸਾਹਿਬ ਇੱਕ ਨੌਕਰ ਨੂੰ ਦੇ ਕੇ ਚਲੇ ਗਏ। ਕੀ ਉਹਨਾਂ ਦੇ ਪੁੱਤਰ ਇਸ ਵਸੀਅਤ ਨੂੰ ਮੰਨਣਗੇ ਜਾਂ ਇਸੇ ਤਰ੍ਹਾਂ ਹੀ ਚੁੱਪ ਬੈਠੇ ਰਹਿਣਗੇ? ਸਭ ਦੀਆਂ ਨਜ਼ਰਾਂ ਉਹਨਾਂ ਦੇ ਪੁੱਤਰ ਵੱਲ ਗਈਆਂ ਤੇ ਇੱਕ ਟੱਕ ਉਹਨਾਂ ਨੂੰ ਤੱਕਣ ਲੱਗੀਆਂ ਕਿ ਉਹਨਾਂ ਦੀ ਪ੍ਰਤੀਕਿਰਿਆ ਕੀ ਸੀ। ਰਿਸ਼ਤੇਦਾਰ ਤੇ ਜਾਣ ਪਹਿਚਾਣ ਵਾਲਿਆਂ ਨੂੰ ਵਿਸ਼ਵਾਸ ਸੀ ਕਿ ਅੰਤਿਮ ਸੰਸਕਾਰ ਤੋਂ ਪਹਿਲਾਂ ਹੀ ਕੋਈ ਨਾ ਕੋਈ ਹੰਗਾਮਾ ਖੜ੍ਹਾ ਹੋ ਜਾਵੇਗਾ। ਤੇ ਦੂਜੇ ਪਾਸੇ ਹੀਰਾ ਉੱਚੀ ਉੱਚੀ ਰੋ ਰਿਹਾ ਸੀ। ਦੋਨੋਂ ਪੁੱਤਰਾਂ ਨੇ ਇੱਕ ਦੂਜੇ ਵੱਲ ਵੇਖਿਆ। ਕੁਝ ਕੁ ਮਿੰਟਾਂ ਤੱਕ ਇੱਕ ਦੂਜੇ ਨਾਲ ਘੁਸਰ-ਮੁਸਰ ਕੀਤੀ ਤੇ ਵੱਡੇ ਬੇਟੇ ਨੇ ਖੜ੍ਹੇ ਹੋ ਕੇ ਕਿਹਾ, ਸਾਨੂੰ ਆਪਣੇ ਪਾਪਾ ਜੀ ਤੇ ਮਾਣ ਹੈ। ਉਹਨਾਂ ਨੇ ਜੋ ਕੁਝ ਕੀਤਾ ਬਹੁਤ ਚੰਗਾ ਕੀਤਾ। ਸਾਨੂੰ ਉਹਨਾਂ ਨਾਲ ਕੋਈ ਸ਼ਿਕਾਇਤ ਨਹੀਂ ਹੈ। ਸੱਚ ਤਾਂ ਇਹੀ ਹੈ ਕਿ ਅਸੀਂ ਉਹਨਾਂ ਦੇ ਪੁੱਤਰ ਹੁੰਦੇ ਹੋਏ ਵੀ ਉਹਨਾਂ ਦੀ ਕੋਈ ਸੇਵਾ ਨਾ ਕਰ ਸਕੇ। ਉਹਨਾਂ ਨੂੰ ਇਕੱਲਾ ਛੱਡ ਕੇ ਅਸੀਂ ਆਪਣੇ ਬੀਵੀ ਬੱਚਿਆਂ ਵਿੱਚ ਮਸਤ ਰਹੇ।
ਬੁਢਾਪੇ ਦਾ ਇਕੱਲਾਪਣ ਤੇ ਆਪਣਿਆਂ ਦਾ ਕੋਲ ਨਾ ਹੋਣ ਦਾ ਪਾਪਾ ਜੀ ਦਾ ਗਮ ਅਸੀਂ ਮਹਿਸੂਸ ਨਾ ਕਰ ਸਕੇ। ਉਹਨਾਂ ਨੂੰ ਮਰਨ ਦੇ ਲਈ ਇਕੱਲਾ ਛੱਡ ਦਿੱਤਾ, ਪਰ ਅਸੀਂ ਹੀਰੇ ਨੂੰ ਆਪਣਾ ਵੱਡਾ ਭਰਾ ਮੰਨਦੇ ਹੋਏ ਆਪਣੇ ਆਪਣੇ ਹਿੱਸੇ ਦੀ ਜ਼ਮੀਨ ਨੂੰ ਵੀ ਬੀਜਣ ਵਾਹੁਣ ਦਾ ਅਧਿਕਾਰ ਦਿੰਦੇ ਹਾਂ ਤੇ ਨਾਲ ਹੀ ਇਹ ਅਧਿਕਾਰ ਵੀ ਦਿੰਦੇ ਹਾਂ ਕਿ ਪਾਪਾ ਜੀ ਦਾ ਅੰਤਿਮ ਸੰਸਕਾਰ ਵੀ ਉਸ ਦੇ ਹੱਥੋਂ ਹੀ ਹੋਵੇ। ਇਹਨਾਂ ਹੱਥਾਂ ਨੇ ਪਾਪਾ ਜੀ ਦੀ ਆਖਰੀ ਦਿਨਾਂ ਵਿੱਚ ਸੇਵਾ ਕੀਤੀ ਹੈ। ਇਹੀ ਉਹਨਾਂ ਦਾ ਅਸਲੀ ਪੁੱਤਰ ਹੈ ਤੇ ਉਸ ਨੂੰ ਇਹ ਅਧਿਕਾਰ ਮਿਲਣਾ ਚਾਹੀਦਾ। ਸਭ ਦੀਆਂ ਨਜ਼ਰਾਂ ਵਿੱਚ ਹੀਰੇ ਦੇ ਲਈ ਅਥਾਹ ਆਦਰ ਅਤੇ ਸਨਮਾਨ ਸੀ। ਅੰਦਰ ਦੋਨੋਂ ਨੂੰਹਾਂ ਕੁਸਰ-ਮੁਸਰ ਕਰ ਰਹੀਆਂ ਸਨ, ਪਰ ਪੁੱਤਰ ਆਪਣੇ ਫੈਸਲਿਆਂ ਤੇ ਅਟਲ ਰਹੇ। ਸੋ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਵੀ ਸੈਣੀ ਸਾਹਿਬ ਦਾ ਫੈਸਲਾ ਜ਼ਰੂਰ ਪਸੰਦ ਆਇਆ ਹੋਵੇਗਾ। ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਲਿਖ ਕੇ ਦੱਸਿਓ। ਚੰਗੀ ਲੱਗੀ ਕਹਾਣੀ ਤਾਂ ਲਾਈਕ ਤੇ ਸ਼ੇਅਰ ਵੀ ਕਰਿਓ ਤੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।